ਸਪਾਂਸਰ ਬਾਏ ਸਿਰਾਜੋਤ ਸਿਰਾਮਿਕ ਟਾਇਲਸ, ਸਾਥੀ ਉਮਰ ਭਰ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 26 ਦਸੰਬਰ 2024 ਤੇ ਟਾਈਮ ਕਰੀਬ 6:45 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਣ ਵਾਲੇ ਪੱਛਮੀ ਸਿਸਟਮ ਬਾਰੇ ਕਰਨ ਜਾ ਰਹੇ ਹਾਂ, ਜਿਲ੍ਹੇਵਾਰ ਮੀਂਹ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂਗੇ। ਜਿੱਦਾਂ ਕਿ ਪਹਿਲਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਵੀ 27-28 ਦਸੰਬਰ ਲਾਗੇ ਇੱਕ ਜਿਹੜਾ ਪੱਛਮੀ ਸਿਸਟਮ ਪਹਾੜੀ ਖੇਤਰਾਂ ਸਮੇਤ ਮੈਦਾਨੀ ਖੇਤਰਾਂ ਨੂੰ ਵੀ ਪੰਜਾਬ ਹਰਿਆਣਾ ਨੂੰ ਪ੍ਰਭਾਵਿਤ ਕਰ ਸਕਦਾ ਤੇ ਲਗਭਗ ਕਈ ਸਟੇਟਾਂ ਨੂੰ ਇਹ ਸਿਸਟਮ ਜਿਹੜਾ ਪ੍ਰਭਾਵਿਤ ਕਰਦਾ ਦਿਖਾਈ ਦੇ ਸਕਦਾ ਗਾ। ਰਾਜਸਥਾਨ ਦੇ ਉੱਪਰੋਂ ਬੱਦਲਵਾਈ ਸਿਸਟਮ ਦੇ ਦੌਰਾਨ ਬਣਨੀ ਸ਼ੁਰੂ ਹੋ ਚੁੱਕੀ ਆ, ਕਿਉਂਕਿ ਜਿਵੇਂ ਜਿਵੇਂ ਪੱਛਮੀ ਸਿਸਟਮ ਨੇੜੇ ਆ ਰਿਹਾ ਉਵੇਂ ਉਵੇਂ ਜਿਹੜਾ ਨਮੀ ਵਾਲੀਆਂ ਹਵਾਵਾਂ ਨੇ ਪੂਰਬੀ ਤੇ ਅਰਬ ਸਾਗਰ ਤੋਂ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਨਵ ਹਵਾਵਾਂ ਰਾਜਸਥਾਨ ਤੱਕ ਪੁੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਵੇਂ ਜਿਵੇਂ ਬੱਦਲਵਾਈ ਉੱਪਰ ਪੰਜਾਬ ਹਰਿਆਣਾ ਵੱਲ ਨੂੰ ਆਊਗੀ, ਉਵੇਂ ਉਵੇਂ ਪੁਰੇ ਦੀ ਹਵਾ ਜਿਹੜੀ ਪੰਜਾਬ ਤੱਕ ਵੀ ਪਹੁੰਚਣੀ ਸ਼ੁਰੂ ਹੋ ਜਾਣੀ ਆ, ਜਿਹੜੀ ਕਿ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਨਮੀ ਲੈ ਕੇ ਪੰਜਾਬ ਤੱਕ ਪਹੁੰਚੂਗੀ। ਤੇ ਮੇਨ ਸਿਸਟਮ ਅਸਰ ਆ ਜਿਹੜਾ ਪੰਜਾਬ ਸਮੇਤ ਇਹ ਸਿਸਟਮ ਆ ਜਿਹੜਾ ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ ਤੇ ਐਮਪੀ ਦੇ ਕਈ ਇਲਾਕਿਆਂ ਨੂੰ ਇਹ ਸਿਸਟਮ ਵਾਈਡ ਏਰੀਆ ਕਵਰ ਕਰੂਗਾ, ਮਤਲਬ ਕਿ ਕਾਫੀ ਇਲਾਕਿਆਂ ਨੂੰ ਇਹ ਕਵਰ ਕਰੂਗਾ। ਪਰ ਇਹਦਾ ਮੇਨ ਇੰਪੈਕਟ ਆ ਜਿਹੜਾ ਜ਼ਿਆਦਾ ਤਕੜੀ ਕਾਰਵਾਈ ਜਿੱਥੇ ਜਿੱਥੇ ਹੋ ਸਕਦੀ ਹੈ, ਦਰਮਿਆਨੇ ਮੀਂਹ ਦੀ ਕਾਰਵਾਈ ਤੇ ਕਿਤੇ ਕਿਤੇ ਗੜੇਮਾਰੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ, ਉਹ ਹਰਿਆਣਾ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਮੀਂਹ, ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੀਆਂ, ਦਰਮਿਆਨੀਆਂ ਫੁਹਾਰਾਂ ਜਿਹੜੀਆਂ ਹਰਿਆਣਾ ਦੇ ਕਈ ਇਲਾਕਿਆਂ ਵਿੱਚ, ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਐਮਪੀ ਦੇ ਵਿੱਚ ਤੇ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ ਜਿਹੜਾ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਤੇ ਕਿਤੇ ਕਿਤੇ ਜਿਹੜੀ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈਗੀ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਹਰਿਆਣਾ ਜਾਂ ਉੱਤਰੀ ਰਾਜਸਥਾਨ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਵਿੱਚ ਕਾਰਵਾਈ ਹਲਕੀ ਰਹੂਗੀ। ਕਿਤੇ ਕਿਤੇ ਹਨੂਮਾਨਗੜ੍ਹ ਏਰੀਏ ਦੇ ਵਿੱਚ ਕਿਤੇ ਕਿਤੇ ਦਰਮਿਆਨੀ ਝੱਟ ਜਾਂ ਦਰਮਿਆਨੀਆਂ ਫੁਹਾਰਾਂ ਪੈ ਸਕਦੀਆਂ ਨੇ। 27 ਦਸੰਬਰ ਸਵੇਰ ਤੋਂ ਹੀ ਕਾਰਵਾਈ ਕਿਤੇ ਕਿਤੇ ਸ਼ੁਰੂ ਹੋ ਜਾਣੀ ਹੈਗੀ। ਲਗਭਗ ਦੁਪਹਿਰ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਾਂ ਸ਼ਾਮ ਨੂੰ ਦਿਨ ਛਿਪਦਿਆਂ ਕਈ ਇਲਾਕਿਆਂ ਵਿੱਚ ਹਲਕੀਆਂ ਫੁਹਾਰਾਂ ਦੀ ਜਿਹੜੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ, ਕਿਤੇ ਕਿਤੇ ਦਰਮਿਆਨੇ ਛਰਾਟੇ ਵੀ ਜਿਹੜੇ ਦੇਖਣ ਨੂੰ ਮਿਲ ਸਕਦੇ ਹੈਗੇ। ਇਸੇ ਤਰ੍ਹਾਂ ਹਰਿਆਣਾ ਦੇ ਸਿਰਸਾ, ਫਤਿਹਾਬਾਦ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਹੈਗੇ, ਸਿਰਸਾ, ਫਤਿਹਾਬਾਦ, ਅੰਬਾਲਾ, ਕੁਰੂਕਸ਼ੇਤਰ ਜਾਂ ਕੈਥਲ, ਕਰਨਾਲ ਏਰੀਆ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਵੀ ਜਿਹੜਾ ਹਲਕੇ ਤੋਂ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ, ਹਲਕੀਆਂ ਦਰਮਿਆਨੀਆਂ ਫੁਹਾਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਪੰਜਾਬ ਦੇ ਦੁਆਬੇ ਏਰੀਏ ਦੀ ਗੱਲ ਕੀਤੀ ਜਾਵੇ ਜਾਂ ਪੁਆਧ ਏਰੀਏ ਦੀ ਗੱਲ ਕੀਤੀ ਜਾਵੇ, ਮਤਲਬ ਕਿ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਾਂ ਹੁਸ਼ਿਆਰਪੁਰ ਏਰੀਆ ਹੋ ਗਿਆ, ਜਲੰਧਰ ਕਪੂਰਥਲਾ ਏਰੀਆ ਹੋ ਗਿਆ, ਨਵਾਂ ਸ਼ਹਿਰ ਏਰੀਆ ਹੋ ਗਿਆ, ਪੁਆਧ ਦੇ ਇਲਾਕੇ ਆ ਗਏ, ਅੱਗੇ ਚੰਡੀਗੜ੍ਹ, ਮੋਹਾਲੀ, ਰੋਪੜ, ਪਟਿਆਲਾ, ਫਤਿਹਗੜ੍ਹ ਸਾਹਿਬ ਜਾਂ ਸੰਗਰੂਰ ਦੇ ਇਲਾਕੇ ਹੈਗੇ, ਇਹਨਾਂ ਵਿੱਚ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੀ ਕਾਰਵਾਈ ਦੀ ਸੰਭਾਵਨਾ ਹੈਗੀ ਹੈਗੀ। ਕਿਤੇ ਕਿਤੇ ਦਰਮਿਆਨੇ ਮੀਂਹ ਦੀ ਕਾਰਵਾਈ ਵੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਆ। ਇਸੇ ਤਰ੍ਹਾਂ ਬਰਨਾਲਾ, ਬਰਨਾਲਾ ਏਰੀਆ ਆ ਗਿਆ, ਮੋਗਾ ਆ ਗਿਆ, ਲੁਧਿਆਣਾ ਆ ਗਿਆ, ਤੇ ਇਹਨਾਂ ਇਲਾਕਿਆਂ ਵਿੱਚ ਵੀ ਜਾਂ ਬਠਿੰਡਾ, ਮਾਨਸਾ ਦੇ ਇਲਾਕੇ ਗਏ, ਇਹਨਾਂ ਵਿੱਚ ਵੀ ਜ਼ਿਆਦਾਤਰ ਇਲਾਕਿਆਂ ਵਿੱਚ ਕਾਰਵਾਈ ਹਲਕੀ ਰਹੂਗੀ, ਪਰ ਕਿਤੇ ਕਿਤੇ ਨਾਲ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਜ਼ਿਆਦਾਤਰ ਇਲਾਕਿਆਂ ਵਿੱਚ ਕਾਰਵਾਈ ਹਲਕੀ ਰਹੂ ਤੇ ਕਿਤੇ ਕਿਤੇ ਕੇਂਦਰੀ ਭਾਗਾਂ ਤੋਂ ਲੈ ਕੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਆ ਗਏ ਨੇ, ਮਤਲਬ ਕਿ ਪੂਰਬੀ ਮਾਲਵਾ ਆ ਗਿਆ ਤੇ ਪੁਆਧ ਇਲਾਕਾ ਆ ਗਿਆ, ਦੁਆਬਾ ਆ ਗਿਆ, ਇਹਨਾਂ ਖੇਤਰਾਂ ਵਿੱਚ ਜ਼ਿਆਦਾਤਰ ਕਾਰਵਾਈ ਹਲਕੀ ਰਹੂਗੀ ਤੇ ਕਿਤੇ ਕਿਤੇ ਦਰਮਿਆਨੇ ਮੀਂਹ ਦੀਆਂ ਫੁਹਾਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਦੂਜੇ ਪੱਖ ਤੋਂ ਵੇਖਿਆ ਜਾਵੇ, ਪੰਜਾਬ ਦੇ ਜਿਹੜੇ ਮਾਝਾ ਏਰੀਆ ਆ ਗਿਆ ਜਾਂ ਪੰਜਾਬ ਦਾ ਪੱਛਮੀ ਏਰੀਆ ਆ ਗਿਆ, ਦੱਖਣ ਪੱਛਮੀ ਇਲਾਕੇ ਆ ਗਏ, ਜਿਹਦੇ 'ਚ ਬਠਿੰਡਾ ਦੇ ਸਿਪਦੇ ਵੱਲ ਦੇ ਇਲਾਕੇ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ ਏਰੀਆ ਆ ਗਿਆ ਜਾਂ ਤਰਨਤਾਰਨ, ਅੰਮ੍ਰਿਤਸਰ ਦੇ ਏਰੀਆ ਆ ਗਏ ਉੱਪਰ ਮਾਝੇ ਦੇ, ਇਹਨਾਂ ਇਲਾਕਿਆਂ ਵਿੱਚ ਕਾਰਵਾਈ ਜਿਹੜੀ ਬਿਲਕੁਲ ਹਲਕੀ ਰਹਿ ਸਕਦੀ ਹੈ। ਕਿਤੇ ਕਿਤੇ ਜਿਹੜੀ ਕਾਰਵਾਈ ਦੇਖਣ ਨੂੰ ਮਿਲੂਗੀ, ਜ਼ਿਆਦਾ ਇਲਾਕਿਆਂ ਵਿੱਚ ਕਾਰਵਾਈ ਨਹੀਂ ਹੋਊਗੀ। ਪੱਛਮੀ ਇਲਾਕਿਆਂ ਵੱਲ ਕਿਤੇ ਕਿਤੇ ਹਲਕੀ ਫੁਹਾਰ ਜਿਹੜੀ ਪੈ ਸਕਦੀ ਹੈਗੀ। ਬਾਕੀ ਜ਼ਿਆਦਾਤਰ ਖੇਤਰਾਂ ਵਿੱਚ ਪੰਜਾਬ ਦੇ ਮੀਂਹ ਹਲਕਾ ਹੀ ਰਹੂਗਾ, ਕਿਤੇ ਕਿਤੇ ਦਰਮਿਆਨੀਆਂ ਫੁਹਾਰਾਂ ਪੈ ਸਕਦੀਆਂ, ਉਹ ਵੀ ਜਿਹੜੇ ਕੇਂਦਰੀ ਭਾਗਾਂ ਤੋਂ ਲੈ ਕੇ, ਮਤਲਬ ਕਿ ਬਰਨਾਲਾ, ਮਾਨਸਾ ਤੋਂ ਲੈ ਕੇ ਜਿਹੜੇ ਪੰਜਾਬ ਦੇ ਚੜ੍ਹਦੇ ਵੱਲ ਦੇ ਜ਼ਿਲ੍ਹੇ ਹੋਣਗੇ, ਉਹਨਾਂ ਵਿੱਚ ਕਿਤੇ ਕਿਤੇ ਦਰਮਿਆਨੀਆਂ ਫੁਹਾਰਾਂ ਪੈ ਸਕਦੀਆਂ, ਪਰ ਪੰਜਾਬ ਵਿੱਚ ਕਾਰਵਾਈ ਹੈ ਜਿਹੜੀ ਹਲਕੀ ਰਹੂਗੀ। ਅਦਰਵਾਈਜ਼ ਦੂਜੀਆਂ ਸਟੇਟਾਂ ਦੇ ਵਿੱਚ ਕਾਰਵਾਈ ਜਿਹੜੀ ਮੀਂਹ ਦੀ ਹਲਕੇ ਤੋਂ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਹਰਿਆਣਾ, ਯੂਪੀ ਵਿੱਚ ਵੀ ਕਿਤੇ ਕਿਤੇ ਮੀਂਹ ਦੀ ਵਧੀਆ ਝੱਟ ਲੱਗ ਸਕਦੀ ਹੈ ਤੇ ਦਿੱਲੀ ਵਿੱਚ ਵੀ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਪੰਜਾਬ ਵਿੱਚ ਜਿਹੜੀ ਬੱਦਲਵਾਈ ਹੋਊਗੀ ਉਹ ਚੁੱਪ ਚਪੀਤੇ ਝੜੀ ਨੁਮਾ ਜਾਂ ਹਲਕੀ ਕਿਣਮਿਣ ਜਿਹੀ ਕਰਦਾ, ਹਲਕੀ ਕਾਰਵਾਈ ਦਿੰਦਾ ਸਿਸਟਮ, ਬੱਦਲਵਾਈ ਜਿਹੜੀ ਅੱਗੇ ਗੁਜ਼ਰਦੀ ਰਹਿਣੀ ਹੈਗੀ। ਤੇ ਜਦ ਕਿ ਕੋਈ ਗਰਜ ਚਮਕ ਦੀ ਖਾਸ ਸੰਭਾਵਨਾ ਨਹੀਂ ਹੈਗੀ, ਗਰਜ ਚਮਕ ਵਾਲੇ ਬੱਦਲ ਜਿਹੜੇ ਘੱਟ ਹੀ ਬਣਦੇ ਦਿਖਾਈ ਦੇਣਗੇ। ਕਿਤੇ ਕਿਤੇ ਇੱਕਾ ਦੁੱਕਾ ਥਾਂ ਜ਼ਰੂਰ ਗਰਜ ਚਮਕ ਹੋ ਸਕਦੀ ਹੈਗੀ, ਪਰ ਜ਼ਿਆਦਾਤਰ ਖੇਤਰਾਂ 'ਚ ਹਲਕੀ ਬੱਦਲਵਾਈ, ਮਤਲਬ ਕਿ ਚੁੱਪ ਚਪੀਤਾ ਜਾਂ ਬੱਦਲ ਹਲਕੀ ਕਾਰਵਾਈ ਦਿੰਦਾ ਹੋਇਆ ਪਹਾੜਾਂ ਵੱਲ ਖਿਸਕ ਜਾਣਾ 28 ਦਸੰਬਰ ਦੀ ਸਵੇਰ ਤੱਕ। ਉਧਰੋਂ ਜੰਮੂ ਕਸ਼ਮੀਰ ਦੇ ਉਚੇਰੇ ਪਹਾੜੀ ਖੇਤਰਾਂ ਵਿੱਚ ਚੰਗੀ ਬਰਫ਼ਬਾਰੀ ਹੋ ਸਕਦੀ ਆ। ਜਿਹੜੇ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਨੇ ਉਹ ਹਿਮਾਚਲ ਦਾ ਰੁਖ ਕਰ ਸਕਦੇ ਨੇ, ਕਿਉਂਕਿ ਸ਼ਿਮਲੇ ਵਿੱਚ ਵੀ ਸੋਹਣੀ ਬਰਫ਼ਬਾਰੀ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈਗੀ। ਦਰਮਿਆਨੀ ਉਚਾਈ ਵਾਲੇ ਖੇਤਰ ਨੇ ਜਿਹੜੇ ਹਿਮਾਚਲ ਦੇ, ਉਹਨਾਂ ਵਿੱਚ ਵੀ ਜਿਹੜੀ ਸੋਹਣੀ ਬਰਫ਼ਬਾਰੀ ਹੋ ਸਕਦੀ ਹੈ ਤੇ ਮਨਾਲੀ ਵਿੱਚ ਵੀ ਚੰਗੀ ਬਰਫ਼ਬਾਰੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਜਿਹੜੇ ਕਿਸਾਨ ਵੀਰ ਪਾਣੀ ਲਾਉਣ ਬਾਰੇ ਸੋਚ ਰਹੇ ਨੇ ਜਾਂ ਪਾਣੀ ਲਾ ਚੁੱਕੇ ਨੇ ਜਾਂ ਪਾਣੀ ਲਾਉਣਾ ਚਾਹੁੰਦੇ ਨੇ ਕਣਕਾਂ ਨੂੰ ਜਾਂ ਜੋ ਵੀ ਫਸਲਾਂ ਜਾਂ ਸਰ੍ਹੋਂ ਨੂੰ, ਕਾਸੇ ਨੂੰ ਪਾਣੀ ਲਾਉਣਾ ਚਾਹੁੰਦੇ ਨੇ, ਉਹ ਬੇਝਿਜਕ ਹੋ ਕੇ ਲਾ ਸਕਦੇ ਨੇ, ਕਿਉਂਕਿ ਵੱਡੇ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਮੀਂਹ ਹਲਕੀਆਂ ਦਰਮਿਆਨੀਆਂ ਫੁਹਾਰਾਂ ਵਾਲਾ ਹੀ ਰਹੂਗਾ, ਬਹੁਤੇ ਤਕੜੇ ਮੀਂਹ ਦੀ ਉਮੀਦ ਨਹੀਂ ਹੈਗੀ, ਪਰ ਮੀਂਹ ਹਲਕੀਆਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਦੁਆਬੇ ਵਿੱਚ ਕਿਤੇ ਕਿਤੇ ਦਰਮਿਆਨੇ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਹੈ ਜਾਂ ਪੁਆਧ ਏਰੀਏ ਵਿੱਚ ਕਿਤੇ ਕਿਤੇ ਦਰਮਿਆਨੀਆਂ ਜਾਂ ਫੁਹਾਰਾਂ ਜਿਹੜੀਆਂ ਜ਼ਿਆਦਾ ਏਰੀਏ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜ਼ਿਲ੍ਹੇਵਾਰ ਅਪਡੇਟ ਕਰ ਹੀ ਚੁੱਕਿਆ, ਸਿਸਟਮ ਵਾਈਡ ਏਰੀਆ ਕਵਰ ਕਰੂਗਾ, ਥੋੜ੍ਹੇ ਬਹੁਤ ਖੇਤਰ ਮੀਂਹ ਤੋਂ ਸੱਖਣੇ ਵੀ ਰਹਿ ਸਕਦੇ ਆ, ਕਿ ਬਾਅਦ 'ਚ ਇਹ ਨਾ ਹੋਵੇ ਹਨਾ ਵੀ ਤੁਸੀਂ ਮੀਂਹ ਦੱਸਿਆ ਸੀ ਸਾਡੇ ਤਾਂ ਪਿਆ ਨਹੀਂ। ਥੋੜ੍ਹੇ ਬਹੁਤ ਖੇਤਰ ਮੀਂਹ ਤੋਂ ਸੱਖਣੇ ਰਹਿ ਸਕਦੇ ਆ, ਪਰ ਵਾਈਡ ਏਰੀਆ ਕਵਰ ਹੋਊਗਾ, ਜਿਹਦਾ ਕਰਕੇ ਮਤਲਬ ਕਿ ਯੂਪੀ ਤੱਕ ਸਿਸਟਮ ਦਾ ਅਸਰ ਦੇਖਣ ਨੂੰ ਮਿਲੂਗਾ, ਐਮਪੀ ਤੱਕ, ਜਿਹਦਾ ਕਰਕੇ ਥੋੜ੍ਹੇ ਬਹੁਤ ਏਰੀਆ ਪੰਜਾਬ ਦੇ ਰਹਿ ਵੀ ਸਕਦੇ ਆ। ਸਿਸਟਮ ਤਕੜਾ ਹੈਗਾ, ਮਤਲਬ ਕਿ ਮੌਸਮ ਵਿਗਿਆਨ ਦੀ ਭਾਸ਼ਾ ਤੋਂ ਦੇਖਿਆ ਜਾਵੇ ਤਾਂ ਸਿਸਟਮ ਤਕੜਾ ਹੈਗਾ, ਕਿਉਂਕਿ ਯੂਪੀ, ਦਿੱਲੀ ਦੇ ਕਈ ਇਲਾਕਿਆਂ ਵਿੱਚ ਤਕੜੀ ਝੱਟ ਲਾ ਕੇ ਜਾਊਗਾ। ਪਰ ਪੰਜਾਬ ਵਾਲੇ ਪੱਖ ਤੋਂ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸਿਸਟਮ ਦਾ ਅਸਰ ਆ ਜਿਹੜਾ ਹਲਕਾ ਦਰਮਿਆਨਾ ਕਹਿ ਸਕਦੇ ਹਾਂ, ਮਤਲਬ ਕਿ ਹਲਕਾ ਸਿਸਟਮ ਕਹਿ ਸਕਦੇ ਹਾਂ ਪੰਜਾਬ ਲਈ। ਅਦਰਵਾਈਜ਼ ਦੂਜੀਆਂ ਸਟੇਟਾਂ ਲਈ ਜਿਹੜਾ ਸਿਸਟਮ ਇਹ ਤਕੜਾ ਹੀ ਰਹੂਗਾ। ਸੋ ਕੱਲ 27 ਦਸੰਬਰ ਸਵੇਰ ਨੂੰ ਜਿਹੜਾ ਕਿਤੇ ਕਿਤੇ ਮੀਂਹ ਦੀ ਕਾਰਵਾਈ ਸ਼ੁਰੂ ਹੋ ਸਕਦੀ ਹੈ, ਦੁਪਹਿਰ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇ ਸ਼ਾਮ ਨੂੰ ਜਾਂ ਰਾਤ ਨੂੰ ਵੀ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੀਆਂ ਫੁਹਾਰਾਂ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।